ਜਿਹੜੇ ਵੀ ਚੰਦਭਾਨ ਦੇ ਲੋਕ ਜਾਂ ਬੀਬੀਆਂ, ਨੌਜਵਾਨ ਮਜ਼ਦੂਰ ਗ੍ਰਿਫਤਾਰ ਕੀਤੇ ਹੈਗੇ ਆ, ਉਹਨਾਂ ਤੇ ਜੋ ਪਰਚਾ ਦਰਜ ਕੀਤਾ ਹੈਗਾ, ਉਹ ਤੁਰੰਤ ਉਹਨੂੰ ਬਰਖਾਸਤ ਕੀਤਾ ਜਾਵੇ, ਰੱਦ ਕੀਤਾ ਜਾਵੇ। ਜਿੰਨਾ ਮਜ਼ਦੂਰਾਂ ਦੇ ਸ਼ਰੇ ਲੱਗੇ ਹੈਗੇ ਆ, ਜਿਹੜੇ ਤਿੰਨ ਸੌ ਬਾਰਾਂ ਬੋਰ, ਜਿਹੜੀ ਬਾਰਾਂ ਬੋਰ ਦੀ ਰਾਈਫਲ ਦੇ ਨਾਲ ਜਿਹੜੀ ਉਹ ਉਹਨਾਂ ਨੇ ਸਿੱਧੇ ਜਿਹੜੇ ਉਹ ਫਾਇਰ ਕੀਤੇ ਆ, ਉਹਨਾਂ ਦੇ ਸ਼ਰੇ ਲੱਗੇ ਆ, ਉਹਨਾਂ ਦੇ ਇਲਾਜ ਦੀ ਗੱਲ ਕੀਤੀ ਆ ਕਿ ਐਸਐਚਓ ਰਜੇਸ਼ ਕੁਮਾਰ ਨੂੰ ਉੱਥੋਂ ਚੱਲਦਾ ਕੀਤਾ ਔਰ ਜਿਹੜਾ ਗਮਦੂਰ ਹੈ ਜਾਂ ਜੈਜੀ ਆ, ਉਹਦੇ ਤੇ ਐਸਸੀ ਐਸਟੀ ਤਹਿਤ ਪਰਚਾ ਦਰਜ ਵੀ ਹੋ ਗਿਆ, ਤਿੰਨ ਸੌ ਸੱਤ ਦਾ ਪਰਚਾ ਵੀ ਦਰਜ ਹੋ ਗਿਆ। ਜਿਹੜੀਆਂ ਮੰਗਾਂ ਇਹ ਸਾਡੀਆਂ ਅਹਿਮ ਤੇ ਬੁਨਿਆਦੀ ਨੇ, ਜੇ ਇਹ ਮੰਗਾਂ ਸਾਡੀਆਂ ਤੁਰੰਤ ਜਿਹੜੀਆਂ ਮੰਨੀਆਂ ਨਹੀਂ ਜਾਂਦੀਆਂ, ਸਾਥੀ ਰਿਹਾ ਨਹੀਂ ਹੁੰਦੇ, ਉਹਨਾਂ ਤੋਂ ਪਰਚੇ ਰੱਦ ਨਹੀਂ ਹੁੰਦੇ, ਜਿਹੜਾ ਐਸਐਚਓ ਰਜੇਸ਼ ਕੁਮਾਰ ਹੈ ਉਹ ਤੇ ਸਖਤ ਤੋਂ ਸਖਤ ਕਾਰਵਾਈ ਨਹੀਂ ਹੁੰਦੀ, ਭਾਵੇਂ ਇਹਨਾਂ ਨੇ ਉੱਥੋਂ ਹਟਾਤਾ ਹੈਗਾ, ਉਹ ਕੋਈ ਹੋਰ ਐਸਐਚਓ ਲਾਤਾ, ਪਰ ਅਸੀਂ ਇਹਨਾਂ ਮੰਗਾਂ ਤੇ ਅੜੇ ਹੋਏ ਆ।
ਪਿਛਲੇ ਦਿਨੀ ਪਿੰਡ ਚੰਦਭਾਨ ਦੇ ਵਿੱਚ ਜੋ ਮੰਦਭਾਗੀ ਘਟਨਾ ਹੋਈ ਤੇ ਉਸ ਘਟਨਾ ਨੂੰ ਲੈ ਕੇ ਸਮੁੱਚੀਆਂ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਵੱਲੋਂ ਸੰਘਰਸ਼ ਕੀਤਾ ਗਿਆ ਤੇ ਸੰਘਰਸ਼ ਤੋਂ ਬਾਅਦ ਆ ਜਿਹੜੀ ਪ੍ਰਸ਼ਾਸਨ ਦੇ ਨਾਲ ਮੀਟਿੰਗਾਂ ਹੋਈਆਂ, ਇੱਕ ਜ਼ਬਰ ਵਿਰੋਧੀ ਐਕਸ਼ਨ ਕਮੇਟੀ ਬਣੀ ਤੇ ਉਸ ਐਕਸ਼ਨ ਕਮੇਟੀ ਨੇ ਆ ਜਿਹੜੇ ਪ੍ਰੋਟੈਸਟ ਕੀਤੇ। ਅੱਜ ਫਰੀਦਕੋਟ ਪ੍ਰੋਟੈਸਟ ਸੀਗਾ ਤੇ ਇਸ ਪ੍ਰੋਟੈਸਟ ਨੂੰ ਆ ਜਿਹੜਾ ਫਿਲਹਾਲ ਇੱਕ ਵਾਰੀ ਸਮ ਅਪ ਕਰ ਦਿੱਤਾ ਗਿਆ। ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ ਆ ਤੇ ਸਾਡੇ ਨਾਲ ਪ੍ਰਸ਼ਾਸਨ ਦੇ ਨਾਲ ਜੋ ਮੀਟਿੰਗਾਂ ਹੋਈਆਂ ਹੈਗੀਆਂ, ਉਹਨਾਂ ਦੇ ਵਿੱਚੋਂ ਇੱਕ ਆਗੂ ਮੌਜੂਦ ਨੇ ਜੋ ਕਿ ਪੇਂਡੂ ਮਜ਼ਦੂਰ ਜਥੇਬੰਦੀ ਦੇ ਵਿੱਚ ਕੰਮ ਕਰਦੇ, ਮੰਗਾ ਸਿੰਘ ਵੈਰੋਕੇ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕੀ ਫੈਸਲਾ ਹੋਇਆ, ਪ੍ਰਸ਼ਾਸਨ ਦੇ ਨਾਲ ਕੀ ਗੱਲਬਾਤ ਰਹੀ ਹੈਗੀ ਆ। ਮੰਗਾ ਜੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ ਵੀ।
ਸ਼ੁਕਰੀਆ, ਧੰਨਵਾਦ ਜੀ ਤੁਹਾਡਾ ਵੀ।
ਜੀ। ਅੱਛਾ ਬਾਈ ਜੀ, ਪਿਛਲੇ ਦਿਨੀ ਜੋ ਵੱਡੇ ਪੱਧਰ ਦੇ ਉੱਤੇ ਮਜ਼ਦੂਰਾਂ ਦੇ ਨਾਲ ਆ ਜਿਹੜਾ ਐਡਾ ਵੱਡਾ ਧੱਕਾ ਹੋਇਆ ਹੈਗਾ ਤੇ ਉਸ ਤੋਂ ਬਾਅਦ ਤੁਸੀਂ ਐਕਸ਼ਨ ਕਮੇਟੀ ਬਣਾ ਕੇ ਜਿਹੜਾ ਸੰਘਰਸ਼ ਕੀਤਾ, ਅੱਜ ਮੀਟਿੰਗ ਹੋਈ ਹੈ ਤੁਹਾਡੀ ਪ੍ਰਸ਼ਾਸਨ ਦੇ ਨਾਲ, ਉਸ ਮੀਟਿੰਗ ਦੇ ਵਿੱਚ ਕੀ ਕੁਝ ਨਿਬੜਿਆ ਹੈਗਾ, ਕੀ ਕੋਈ ਕਿਹੜੀਆਂ ਕਿਹੜੀਆਂ ਮੰਗਾਂ ਰੱਖੀਆਂ ਤੇ ਕਿਹੜੀਆਂ ਕਿਹੜੀਆਂ ਮੰਗਾਂ ਮੰਨਣ ਦੇ ਲਈ ਪ੍ਰਸ਼ਾਸਨ ਆ ਜਿਹੜਾ ਤਿਆਰ ਹੋਇਆ?
ਦੇਖੋ, ਉਹਦੇ ਵਿੱਚ ਪਿਛਲੇ ਦਿਨੀ ਜੋ ਚੰਦਭਾਨ ਦੇ ਵਿੱਚ ਹੋਇਆ, ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਸਾਰਾ ਲੋਕਾਂ ਨੂੰ ਪਤਾ ਹੈਗਾ। ਚੰਦਭਾਨ ਕਾਂਡ ਵਿਰੋਧੀ ਇੱਕ ਐਕਸ਼ਨ ਕਮੇਟੀ ਦਾ ਗਠਨ ਕੀਤਾ ਗਿਆ, ਜਿਹਦੇ ਵਿੱਚ ਮੈਨੂੰ ਆ ਜਿਹੜਾ ਕਨਵੀਨਰ ਦੀ ਜਿਹੜੀ ਜ਼ਿੰਮੇਵਾਰੀ ਉਹ ਦਿੱਤੀ ਗਈ ਹੈਗੀ ਆ ਔਰ ਅਸੀਂ ਆਸ-ਪਾਸ ਦੇ ਪਿੰਡਾਂ ਦੇ ਵਿੱਚ ਇਸ ਜ਼ਬਰ ਦੇ ਵਿਰੁੱਧ ਜਿਹੜਾ ਇਹਨਾਂ ਦਾ ਸੂਤਰਧਾਰ ਹੈ, ਜਿਹਦੇ ਵਿੱਚ ਪਿੰਡ ਦਾ ਇੱਕ ਚੌਧਰੀ ਗਮਦੂਰ ਸਿੰਘ, ਇੱਕ ਉਹਦੇ ਨਾਲ ਦਾ ਸਾਥੀ ਜੈਜੀ, ਇਹਨਾਂ ਦੇ ਜਿਵੇਂ ਆਪਾਂ ਕਹਿ ਦਈਏ ਕਿ ਇਹਨਾਂ ਦਾ ਪੱਖ ਪੂਰਨ ਵਾਲਾ ਰਜੇਸ਼ ਐਸਐਚਓ ਜੈਤੋ, ਇਹਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਉਣ ਵਾਸਤੇ ਔਰ ਜਿਹੜੇ ਮਜ਼ਦੂਰ ਗ੍ਰਿਫਤਾਰ ਕੀਤੇ ਹੈਗੇ ਆ ਉਹਨਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ, ਜਿਹੜੇ ਉਹਨਾਂ ਤੇ ਤਿੰਨ ਸੌ ਸੱਤ ਵਰਗੇ ਪਰਚੇ ਦਰਜ ਕੀਤੇ ਹੈਗੇ ਆ ਉਹਨਾਂ ਨੂੰ ਰੱਦ ਕਰਵਾਉਣ ਵਾਸਤੇ ਆ ਜਿਹੜਾ ਐਸਐਸਪੀ ਦਫ਼ਤਰ ਦੇ ਘਿਰਾਓ ਦਾ ਪ੍ਰੋਗਰਾਮ ਦਿੱਤਾ ਸੀ, ਜਿਹਦੇ ਵਿੱਚੋਂ ਪ੍ਰਸ਼ਾਸਨ ਨੇ ਕੱਲ ਸਾਨੂੰ ਮੀਟਿੰਗ ਵਾਸਤੇ ਬੁਲਾਇਆ, ਜਿਹਦੇ ਵਿੱਚ ਏਡੀਸੀ, ਇਥੋਂ ਦੀ ਐਸਐਸਪੀ, ਇਥੋਂ ਦਾ ਡੀਸੀ ਉਸ ਮੀਟਿੰਗ ਦੇ ਵਿੱਚ ਸ਼ਾਮਲ ਸੀ, ਜਿਹਦੇ ਵਿੱਚ ਅਸੀਂ ਆਪਦੀਆਂ ਮੰਗਾਂ ਜਿਹੜੀਆਂ ਪਹਿਲ ਦੇ ਆਧਾਰ ਤੇ ਜਿਹੜੀਆਂ ਰੱਖੀਆਂ ਜਾਣੀਆਂ ਚਾਹੀਦੀਆਂ ਸੀ। ਜਿਹੜੀ ਸਭ ਤੋਂ ਅਹਿਮ ਮੰਗ ਹੈ ਜਿਹੜੀ ਸਾਡੀ ਕਿ ਜਿਹੜੇ ਵੀ ਚੰਦਭਾਨ ਦੇ ਲੋਕ ਜਾਂ ਬੀਬੀਆਂ, ਨੌਜਵਾਨ ਮਜ਼ਦੂਰ ਗ੍ਰਿਫਤਾਰ ਕੀਤੇ ਹੈਗੇ ਆ, ਉਹਨਾਂ ਤੇ ਜੋ ਪਰਚਾ ਦਰਜ ਕੀਤਾ ਹੈਗਾ ਉਹ ਤੁਰੰਤ ਉਹਨੂੰ ਬਰਖਾਸਤ ਕੀਤਾ ਜਾਵੇ, ਰੱਦ ਕੀਤਾ ਜਾਵੇ ਔਰ ਚੰਦਭਾਨ ਦੇ ਲੋਕਾਂ ਨੂੰ ਆ ਜਿਹੜਾ ਉਹ ਤੁਰੰਤ ਆ ਜਿਹੜਾ ਰਿਹਾ ਕੀਤਾ ਜਾਵੇ। ਉਹਦੇ ਨਾਲ ਨਾਲ ਜਿਹੜੇ ਮੁੱਖ ਦੋਸ਼ੀ ਨੇ ਗਮਦੂਰ ਉਰਫ ਪੱਪੂ, ਜੋ ਚੰਦਭਾਨ ਦਾ ਪਿੰਡ ਦਾ ਜਿਹੜਾ ਚੌਧਰੀ ਆ, ਜੋ ਸ਼ੈਲਰ ਮਾਲਕ ਹੈ, ਜਿਹਨੇ ਇਸ ਮਸਲੇ ਨੂੰ ਵੱਧ ਤੋਂ ਵੱਧ ਤੂਲ ਦਿੱਤੀ ਆ, ਇਸ ਮਸਲੇ ਨੂੰ ਕਿਸਾਨ ਵਰਸਸ ਮਜ਼ਦੂਰ ਬਣਾਉਣ ਦੀ ਕੋਸ਼ਿਸ਼ ਕੀਤੀ ਆ, ਉਹਦੇ ਖਿਲਾਫ ਐਸਸੀ ਐਸਟੀ ਤਹਿਤ ਪਰਚੇ ਦੀ ਮੰਗ ਨੂੰ ਲੈ ਕੇ, ਤਿੰਨ ਸੌ ਸੱਤ ਦੇ ਪਰਚੇ ਦੀ ਮੰਗ ਨੂੰ ਲੈ ਕੇ ਅਸੀਂ ਇਹ ਮੰਗ ਵੀ ਜ਼ੋਰ ਸ਼ੋਰ ਨਾਲ ਡੀਸੀ ਐਸਐਸਪੀ ਕੋਲੋਂ ਉਠਾਈ ਹੈਗੀ ਆ। ਉਹਦੇ ਨਾਲ ਨਾਲ ਜੋ ਮਜ਼ਦੂਰਾਂ ਦਾ ਮਾਲੀ ਨੁਕਸਾਨ ਹੋਇਆ ਹੈਗਾ ਉਹਦੀ ਭਰਪਾਈ ਭਰਪਾਈ ਲਈ ਔਰ ਜਿੰਨਾ ਮਜ਼ਦੂਰਾਂ ਦੇ ਸ਼ਰੇ ਲੱਗੇ ਹੈਗੇ ਆ, ਜਿਹੜੇ ਤਿੰਨ ਸੌ ਬਾਰਾਂ ਬੋਰ, ਜਿਹੜੀ ਬਾਰਾਂ ਬੋਰ ਦੀ ਰਾਈਫਲ ਦੇ ਨਾਲ ਜਿਹੜੀ ਉਹ ਉਹਨਾਂ ਨੇ ਸਿੱਧੇ ਜਿਹੜੇ ਉਹ ਫਾਇਰ ਕੀਤੇ ਆ, ਉਹਨਾਂ ਦੇ ਸ਼ਰੇ ਲੱਗੇ ਆ, ਉਹਨਾਂ ਦੇ ਇਲਾਜ ਦੀ ਗੱਲ ਕੀਤੀ ਆ। ਔਰ ਇਹਦੇ ਚੋਂ ਅਸੀਂ ਐਸਐਸਪੀ ਸਾਹਿਬ ਦੀ ਔਰ ਡੀਸੀ ਸਾਹਿਬ ਦੇ ਭਰੋਸੇ ਅੱਜ ਅਸੀਂ ਜਿਹੜਾ ਵੱਡਾ ਇਕੱਠ ਹੈ ਜਿਹੜਾ ਇੱਥੇ ਕਰਕੇ ਐਲਾਨ ਵੀ ਕੀਤਾ ਕਿ ਉਹਨਾਂ ਨੇ ਸਾਨੂੰ ਇਹ ਕਿਹਾ ਕਿ ਜਿਹੜੀਆਂ ਤੁਹਾਡੀਆਂ ਇਹ ਮੰਗਾਂ ਹੈ, ਜਿਹਦੇ ਵਿੱਚੋਂ ਇੱਕ ਤਾਂ ਉਹਨਾਂ ਨੇ ਇੱਥੇ ਬੋਲਤਾ ਬੋਲ ਹੀ ਦਿੱਤਾ ਕਿ ਐਸਐਚਓ ਰਜੇਸ਼ ਕੁਮਾਰ ਨੂੰ ਉੱਥੋਂ ਚੱਲਦਾ ਕੀਤਾ ਔਰ ਜਿਹੜਾ ਗਮਦੂਰ ਹੈ ਜਾਂ ਜੈਜੀ ਆ ਉਹਦੇ ਤੇ ਐਸਸੀ ਐਸਟੀ ਤਹਿਤ ਪਰਚਾ ਦਰਜ ਵੀ ਹੋ ਗਿਆ, ਤਿੰਨ ਸੌ ਸੱਤ ਦਾ ਪਰਚਾ ਵੀ ਦਰਜ ਹੋ ਗਿਆ। ਐਸਪੀ ਜਸਮੀਤ ਨੇ ਇੱਥੇ ਆ ਕੇ ਮੰਗ ਪੱਤਰ ਵੀ ਲਿਆ ਔਰ ਇਸ ਤੇ ਬੋਲ ਕੇ ਵੀ ਗਿਆ ਔਰ ਐਸਡੀਐਮ ਵੀ ਇੱਥੋਂ ਦਾ ਫਰੀਦਕੋਟ ਦਾ ਆ ਕੇ ਬੋਲ ਕੇ ਗਿਆ ਹੈਗਾ। ਔਰ ਦੂਜੀ ਗੱਲ ਹੈ ਜਿਹੜੀ, ਜੇਕਰ ਕਿਉਂਕਿ ਸਾਨੂੰ ਪ੍ਰਸ਼ਾਸਨ ਨੇ ਭਰੋਸਾ ਦਿੱਤਾ, ਦੇਖੋ ਅਸੀਂ ਗੱਲਬਾਤ ਦੇ ਤਰੀਕੇ ਤੋਂ ਕਦੇ ਨਹੀਂ ਭੱਜੇਗੇ, ਹਮੇਸ਼ਾ ਵੱਡੀਆਂ ਵੱਡੀਆਂ ਦੇਸ਼ਾਂ ਦੀਆਂ ਜੰਗਾਂ ਹੋ ਜਾਂਦੀਆਂ, ਹਮੇਸ਼ਾ ਟੇਬਲ ਟਾਕ ਤੇ ਹੀ ਜਿਹੜੀ ਗੱਲ ਨਿਬੜਦੀ ਹੈਗੀ ਆ। ਅਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਆ ਕਿ ਜਿਹੜੀਆਂ ਮੰਗਾਂ ਇਹ ਸਾਡੀਆਂ ਅਹਿਮ ਤੇ ਬੁਨਿਆਦੀ ਨੇ, ਜੇ ਇਹ ਮੰਗਾਂ ਸਾਡੀਆਂ ਤੁਰੰਤ ਜਿਹੜੀਆਂ ਮੰਨੀਆਂ ਨਹੀਂ ਜਾਂਦੀਆਂ, ਸਾਥੀ ਰਿਹਾ ਨਹੀਂ ਹੁੰਦੇ, ਉਹਨਾਂ ਤੋਂ ਪਰਚੇ ਰੱਦ ਨਹੀਂ ਹੁੰਦੇ, ਜਿਹੜਾ ਐਸਐਚਓ ਰਜੇਸ਼ ਕੁਮਾਰ ਹੈ ਉਹ ਤੇ ਸਖਤ ਤੋਂ ਸਖਤ ਕਾਰਵਾਈ ਨਹੀਂ ਹੁੰਦੀ, ਭਾਵੇਂ ਇਹਨਾਂ ਨੇ ਉੱਥੋਂ ਹਟਾਤਾ ਹੈਗਾ, ਉਹ ਕੋਈ ਹੋਰ ਐਸਐਚਓ ਲਾਤਾ, ਪਰ ਅਸੀਂ ਇਹਨਾਂ ਮੰਗਾਂ ਤੇ ਅੜੇ ਹੋਏ ਆ।
ਜੇ ਪ੍ਰਸ਼ਾਸਨ ਨੇ ਇੱਕ ਵੀ ਪਰਸੈਂਟ ਇਹਨਾਂ ਮੰਗਾਂ ਦੇ ਵਿੱਚ ਢਿੱਲ ਕੀਤੀ ਤਾਂ ਆਉਣ ਵਾਲੀ ਸਤਾਰਾਂ ਫਰਵਰੀ ਨੂੰ ਆ ਜਿਹੜਾ ਵੱਡਾ ਪੰਜਾਬ ਦਾ ਇਕੱਠ ਐਸਐਸਪੀ ਦਫ਼ਤਰ ਦੇ ਘਿਰਾਓ ਵਾਸਤੇ ਆ ਜਿਹੜਾ ਉਹ ਉੰਬੜੂਗਾ। ਔਰ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਥੋਂ ਦੀ ਸੀਆਈਡੀ ਨੂੰ, ਪ੍ਰਸ਼ਾਸਨ ਨੂੰ ਅਗਾਹ ਕਰ ਦੇਣਾ ਚਾਹੁੰਦੇ ਆ ਕਿ ਇਹ ਜੋ ਸਾਡੇ ਨਾਲ ਵਾਅਦਾ ਕੀਤਾ ਤੁਸੀਂ ਰਿਹਾਈ ਵਾਸਤੇ ਜਾਂ ਦੂਸਰੇ ਬੰਦਿਆਂ ਨੂੰ ਛੱਡਣ ਵਾਸਤੇ ਜਾਂ ਪਰਚੇ ਰੱਦ ਕਰਨ ਵਾਸਤੇ, ਉਹਨਾਂ ਦੀ ਜਿਹੜੀ ਕੁੱਟਮਾਰ ਹੋਈ ਆ ਉਹਨਾਂ ਦੇ ਇਲਾਜ ਵਾਸਤੇ, ਉਹਨਾਂ ਦੇ ਘਰਾਂ ਦੀ ਤੋੜ ਭੰਨ ਜਿਹੜੀ ਕੀਤੀ ਉਹਦੀ ਭਰਪਾਈ ਵਾਸਤੇ, ਇਹ ਤੋਂ ਇੱਕ ਵੀ ਕਦਮ ਅਸੀਂ ਪਿੱਛੇ ਨਹੀਂ ਹਟਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਤਾਰਾਂ ਫਰਵਰੀ ਨੂੰ ਵੱਡਾ ਇਕੱਠ ਫੇਰ ਕਰਾਂਗੇ ਜੇ ਪ੍ਰਸ਼ਾਸਨ ਮੰਗੀਆਂ ਹੋਈਆਂ ਮੰਨਾਂ ਮੰਨੀਆਂ ਹੋਈਆਂ ਮੰਗਾਂ ਨਾ ਮੰਨੇ।
ਅੱਛਾ, ਕਿਵੇਂ ਦੇਖਦੇ ਹੋ ਇਸ ਜਿੱਤ ਨੂੰ ਫਿਲਹਾਲ? ਪਹਿਲਾਂ ਤਾਂ ਪ੍ਰਸ਼ਾਸਨ ਕਹਿੰਦਾ ਸੀਗਾ ਕਿ ਗੋਲੀਆਂ ਹੀ ਨਹੀਂ ਚੱਲੀਆਂ, ਕਾਫੀ ਕੁਛ ਆ ਜਿਹੜਾ ਉਸ ਤੋਂ ਮੁੱਕਰ ਰਹੇ ਸੀਗੇ, ਹੁਣ ਸਾਰਾ ਕੁਛ ਆ ਜਿਹੜਾ ਦੁਬਾਰਾ ਇੱਕ ਵਾਰੀ ਥੁੱਕ ਕੇ ਚੱਟਣ ਵਾਲੀ ਗੱਲ ਹੋ ਜਾਂਦੀ ਹੈਗੀ। ਕਿਵੇਂ ਦੇਖਦੇ ਹੋ ਇਸ ਜਿੱਤ ਨੂੰ?
ਦੇਖੋ, ਪ੍ਰਸ਼ਾਸਨ ਤਾਂ ਬਹੁਤ ਕੁਝ ਕਹਿੰਦਾ ਸੀਗਾ। ਪ੍ਰਸ਼ਾਸਨ ਤਾਂ ਇਹ ਕਹਿੰਦਾ ਸੀ ਕਿ ਦੋਸ਼ੀ ਸਾਰੇ ਮਜ਼ਦੂਰ ਨੇ, ਕਿਉਂਕਿ ਜਿਹੜਾ ਸੂਤਰਧਾਰ ਹੈ, ਸੂਤਰਧਾਰ ਇਹਦੇ ਵਿੱਚ ਐਮਐਲਏ ਆ, ਸੂਤਰਧਾਰ ਇਹਦੇ ਵਿੱਚ ਗਮਦੂਰ ਹੈ, ਸੂਤਰਧਾਰ ਹੀ ਇਹਦੇ 'ਚ ਐਸਐਚਓ ਰਜੇਸ਼ ਕੁਮਾਰ ਹੈ। ਅਸੀਂ ਜਦੋਂ ਉਹਨਾਂ ਨੂੰ ਵੀਡੀਓ ਦਿਖਾਈਆਂ ਧਰਨਾ ਲਾਉਣ ਤੋਂ ਪਹਿਲਾਂ, ਗਮਦੂਰ ਸਿੰਘ ਜੈਜੀ ਨੇ ਔਰ ਉਹਦਾ ਗਮਦੂਰ ਸਿੰਘ ਨੇ ਤੇ ਜੈਜੀ ਨੇ ਉਹਦੇ ਭਰਾ ਨੇ ਜਿਹੜੀ ਕੁਲਦੀਪ ਸਿੰਘ ਆ ਜਿਹੜਾ ਸਰਪੰਚ ਦੇ ਘਰ ਆ ਉਹਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਆ, ਔਰ ਜਿਹੜੇ ਪੱਤਰਕਾਰ ਸੀਗੇ ਉਹਨਾਂ ਦੇ ਵੀ ਕੈਮਰੇ ਤੋੜੇ ਹੈਗੇ ਆ। ਮਹਿਜ ਨਾਲੀ ਦਾ ਮਸਲਾ ਸੀ, ਪੰਚਾਇਤ ਮੈਂਬਰ ਤੱਕ ਦਾ ਮਸਲਾ ਸੀਗਾ। ਐਸਐਚਓ ਨੂੰ ਦਰਖਾਸਤ ਦਿੱਤੀ ਸੀ ਉਹਨਾਂ ਨੇ, ਉਹ ਤੇ ਕਾਰਵਾਈ ਨਹੀਂ ਐਸਐਚਓ ਨੇ ਕੀਤੀ। ਨਹੀਂ ਤਾਂ ਗਮਦੂਰ ਨੂੰ ਕੰਨੋਂ ਫੜ ਕੇ ਉਹ ਅੰਦਰ ਤੁੰਦਾ ਜਾਂ ਉਹਨੂੰ ਦਬਕੇ ਦਬਕਾ ਮਾਰਦਾ ਵੀ ਤੂੰ ਇਹ ਗਲਤ ਕਰ ਰਿਹਾ, ਮਸਲਾ ਇੱਥੇ ਹੀ ਲਟਕ ਜਿਹੜਾ ਉਹ ਖਤਮ ਹੋ ਜਾਣਾ ਸੀਗਾ। ਪਰ ਪ੍ਰਸ਼ਾਸਨ ਨੇ ਵੀ ਇਹਨੂੰ ਤੂਲ ਦਿੱਤੀ ਆ। ਔਰ ਜਿਹੜਾ ਐਸਐਚਓ ਰਜੇਸ਼ ਕੁਮਾਰ ਹੈ, ਉਹ ਜਿਵੇਂ ਸਿੰਘਮ ਫਿਲਮ ਦਾ ਜਿਹੜਾ ਉਹ ਅਜੇ ਦੇਵਗਨ ਹੈਗਾ, ਉਹ ਪਿੱਛੇ ਐਨਕ ਲਾ ਕੇ ਰੱਖਦਾ ਸੀ ਰਜੇਸ਼ ਕੁਮਾਰ ਆ ਜਿਹੜਾ, ਉਹ ਦਲਤਾਂ 'ਚ ਹੋ ਕੇ ਦਲਿਤ ਵਿਰੋਧੀ ਸਾਬਤ ਹੋਇਆ। ਔਰ ਐਮਐਲਏ ਆ ਜਿਹੜਾ ਅਮੋਲਕ ਸਿੰਘ, ਉਹ ਵੀ ਦਲਤਾਂ 'ਚੋਂ ਆ, ਪਰ ਇਹਨਾਂ ਨੂੰ ਜਿਹੜੀ ਹੱਡੀ ਆ ਜਿਹੜੀ ਉਹ ਤਕੜੇ ਬੰਦਿਆਂ ਵਾਲੀ ਪੈ ਗਈ ਹੈਗੀ ਆ, ਇਹਨਾਂ ਦੀ ਜਮਾਤ ਬਦਲ ਗਈ ਹੈਗੀ ਆ ਐਮਐਲਏ ਬਣ ਕੇ। ਅਸੀਂ ਆਪਦੀਆਂ ਮੰਗਾਂ ਤੇ ਬਜੈਦ ਹੈ, ਅਸੀਂ ਆਪਦੀਆਂ ਮੰਗਾਂ ਜਿੰਨਾ ਸਮਾਂ ਹੱਲ ਨਹੀਂ ਹੁੰਦੀਆਂ ਓਨਾ ਸਮਾਂ ਇਹਦੇ ਜਿਵੇਂ ਆਪਾਂ ਕਹਦੇ ਵੱਡੇ ਸੰਘਰਸ਼ ਦਾ ਐਲਾਨ ਕਰਦੇ ਰਹਾਂਗੇ, ਜਿਵੇਂ ਹੁਣ ਅਸੀਂ ਐਸਐਸਪੀ ਦਫ਼ਤਰ ਦੇ ਸਤਾਰਾਂ ਨੂੰ ਕੀਤਾ ਹੈਗਾ। ਇਸ ਕਰਕੇ ਅਸੀਂ ਆਪਦੀਆਂ ਮੰਗਾਂ ਤੋਂ ਇੱਕ ਕਦਮ ਹੀ ਪਿੱਛੇ ਹਟਣ ਵਾਲੇ ਨਹੀਂ ਹੈਗੇ।